ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਆਪਣੀ ਵੀਡੀਓ ਜਿਹੜੀ ਰਹਿਣ ਵਾਲੀ ਹੈ ਬਹੁਤ ਖਾਸ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਰਾਗ ਪਹਾੜੀ ਦੇ ਅੰਦਰ ਆਪਾਂ ਅੱਜ ਪਹਿਲਾਂ ਭੈਣਾਂ ਦੇ ਸਕੇਲ, ਬੀਬੀਆਂ ਦੇ ਸਕੇਲ ਤੋਂ ਅਤੇ ਫਿਰ ਭਾਈਆਂ ਦੇ ਸਕੇਲ ਤੋਂ ਰਾਗ ਪਹਾੜੀ ਦੀਆਂ ਸੁਰਾਂ ਦੇ ਉੱਤੇ ਆਪਾਂ ਸ਼ਬਦ ਸਿੱਖਾਂਗੇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਉਮੀਦ ਹੈ ਆਪ ਜੀ ਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ। ਇਹ ਰੀਤ ਗਾ ਕੇ ਆਪ ਜੀ ਨੂੰ ਬਹੁਤ ਆਨੰਦ ਆਏਗਾ। ਆਪਾਂ ਅੱਜ ਇਹ ਸ਼ਬਦ ਨੂੰ ਦਾਦਰਾ ਤਾਲ ਵਿੱਚ ਕਰਾਂਗੇ। ਛੇ ਮਾਤਰਾ ਹੁੰਦੀਆਂ ਦਾਦਰਾ ਤਾਲ ਦੀਆਂ, ਅਤੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਕਰੋ ਤਾਂ ਕਿ ਆਪ ਜੀ ਚੰਗੇ ਤਰੀਕੇ ਨਾਲ ਸਿੱਖ ਸਕੋ। ਮੈਂ ਸਾਰੇ ਅੰਤਰੇ ਲਾ ਕੇ ਆਪ ਜੀ ਨੂੰ ਦਿਖਾ ਦਿਆਂਗਾ, ਇਸ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਾ ਦੇਣੇ ਨੇ। ਮੈਂ ਸਰਗਮ ਬੋਲ ਦਿਆਂਗਾ, ਆਪ ਜੀ ਨੇ ਕਾਪੀ ਵਿੱਚ ਨੋਟ ਕਰ ਲੈਣੀ। ਦਾਦਰਾ ਤਾਲ ਬਣਾ ਕੇ ਛੇ ਮਾਤਰਾ। ਆਓ ਸਾਰੇ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਬੀਬੀਆਂ ਦੇ ਸਕੇਲ ਤੋਂ, ਜਿਨ੍ਹਾਂ ਦਾ ਸਕੇਲ ਇਹ ਹੈ, ਚੌਥਾ ਕਾਲਾ। ਪਹਾੜੀ ਰਾਗ ਦੀਆਂ ਸੁਰਾਂ ਜਿਹੜੀਆਂ ਨੇ ਇਸ ਤਰ੍ਹਾਂ ਹੁੰਦੀਆਂ ਨੇ। ਸਾ ਰੇ ਗਾ ਪ ਧਾ ਸਾ ਨੀ ਦਾ ਪ ਮ ਗਾ ਰੇ ਸਾ। ਇਹ ਹੈ ਪਹਾੜੀ ਰਾਗ ਦੀਆਂ ਸੁਰਾਂ। ਆਓ ਜੀ ਆਪਾਂ ਕਰਦੇ ਹਾਂ ਹੁਣ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ। ਜਬ ਲੋ ਨਹੀਂ ਭਾਗ ਲੀਲਾਰ ਉਦੇ, ਤਬ ਲੋ ਭ੍ਰਮ ਤੇ ਫਿਰ ਤੇ ਬਹੁ ਧਾਇਓ। ਜਬ ਲੋ ਨਹੀਂ ਭਾਗ ਲੀਲਾਰ ਉਦੇ, ਤਬ ਲੋ ਭ੍ਰਮ ਤੇ ਫਿਰ ਤੇ ਬਹੁ ਧਾਇਓ। ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ, ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ। ਤਾਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨ ਆਇਓ, ਫਿਰ ਸੰਕਟ ਜੋਨ ਗਰਭ ਨ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਦੇਵ ਗੁਰੂ, ਦੇਵ ਗੁਰੂ। ਇਸ ਤਰੀਕੇ ਨਾਲ ਭੈਣਾਂ ਨੇ ਗਾ ਲੈਣਾ, ਹੁਣ ਵੀਰ ਦੇਖ ਲੈਣ ਜਿਨ੍ਹਾਂ ਦਾ ਸਕੇਲ ਸੀ ਸ਼ਾਰਪ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨ ਆਇਓ, ਫਿਰ ਸੰਕਟ ਜੋਨ ਗਰਭ ਨ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਜਬ ਲੋ ਨਹੀਂ ਭਾਗ ਲਿਲਾਰ ਉਦੇ, ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ।
ਜਬ ਲੋ ਨਹੀਂ ਭਾਗ ਲਿਲਾਰ ਉਦੇ, ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ। ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ। ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ। Japyo Jin Arjan Dev Guru, Japyo Jin Arjan Dev Guru, ਫਿਰ ਸੰਕਟ ਜੋਨ ਗਰਭ ਨ ਆਇਓ। ਫਿਰ ਸੰਕਟ ਜੋਨ ਗਰਭ ਨ ਆਇਓ। Japyo Jin Arjan Dev Guru, Japyo Jin Arjan Dev Guru. ਹੁਣ ਆਪਾਂ ਸਿੱਖ ਲੈਂਦੇ ਹਾਂ ਵੀ ਇਹਨੂੰ ਵਜਾਇਆ ਕਿੱਦਾਂ। ਦੇਖੋ, ਸਰਗਮ ਨੋਟ ਕਰ ਲੈਣ ਭੈਣਾਂ ਵੀ ਵੀਰ ਵੀ। ਗਾ ਰੇ ਸਾ ਰੇ ਗਾ ਗਾ ਧਾ ਰੇ ਰੇ ਸਾ ਸਾ ਸਾ। ਉਸ ਤੋਂ ਬਾਅਦ 'ਚ ਸਾ ਨੀ ਧਾ ਪਾ ਪਾ ਪਾ, ਸੰਕਟ ਜੋਨ ਗਰਭ ਨ ਆਇਓ। ਸਾ ਨੀ ਧਾ ਪਾ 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 ਗਾ ਰੇ ਸਾ ਗਾ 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 ਗਾ। ਇਹਨੂੰ ਧਿਆਨ ਨਾਲ ਲਾਉਣਾ, ਗਾ ਕੋਮਲ ਵੀ ਹੈ, ਗਾ ਸ਼ੁੱਧ ਵੀ ਹੈ। ਗਾ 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 ਗਾ। ਹੁਣ ਅੱਗੇ ਅੰਤਰਾ ਹੈ। ਜਬ ਲੋ ਨਹੀਂ ਭਾਗ ਲੀਲਾਰ ਉਦੇ, ਸਾ ਪਾ ਧਾ ਸਾ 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 ਨੀ ਨੀ ਸਾ ਧਾ ਪਾ ਪਾ, ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ। ਨੀ ਨੀ ਸਾ ਧਾ ਪਾ ਪਾ ਗਾ ਮਾ ਧਾ ਪਾ ਪਾ ਪਾ, ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ। ਧਾ ਪਾ ਧਾ ਪਾ ਗਾ ਰੇ ਗਾ ਗਾ ਰੇ ਗਾ ਰੇ ਸਾ ਸਾ ਸਾ। ਇਹ ਸ਼ਬਦ ਦੀ ਸਰਗਮ ਹੈ। ਭੈਣਾਂ ਵੀ ਵੀਰ ਵੀ ਨੋਟ ਕਰ ਲੈਣ ਕਾਪੀ ਤੇ। ਅਤੇ ਆਪ ਜੀ ਨੇ ਪੂਰੇ ਅੰਤਰੇ ਜਿਸ ਤਰ੍ਹਾਂ ਆਪ ਲਾਏ ਨੇ, ਭੈਣਾਂ ਨੂੰ ਵੀ ਬੇਨਤੀ, ਵੀਰਾਂ ਨੂੰ ਵੀ ਬੇਨਤੀ, ਆਪ ਜੀ ਨੇ ਇਸ ਤਰੀਕੇ ਨਾਲ ਹੀ ਲਾ ਕੇ ਸ਼ਬਦ ਨੂੰ ਗਾਉਣਾ। ਉਮੀਦ ਹੈ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਜਲਦੀ ਅਗਲੀ ਵੀਡੀਓ ਵਿੱਚ ਹੋਰ ਨਵੀਆਂ ਰੀਤਾਂ ਲੈ ਕੇ ਆਵਾਂਗੇ। ਆਪ ਜੀ ਨੇ ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।